ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਕਿਸਾਨਾਂ ਦੇ ਵੱਲੋਂ ਜੂਸ ਦਾ ਲੰਗਰ ਲਗਾਇਆ ਗਿਆ। ਤਾਂ ਦੇਖੋ ਤਸਵੀਰਾਂ, ਇੱਥੇ ਜਿਹੜਾ ਜੂਸ ਦਾ ਲੰਗਰ ਚੱਲ ਰਿਹਾ। ਪਹਿਲੇ ਦਿਨ ਤਸਵੀਰਾਂ ਦਿਖਾਈਆਂ ਸੀ, ਗੰਨੇ ਦਾ ਰਸ ਵਰਤਾਇਆ ਜਾ ਰਿਹਾ, ਉਸ ਤੋਂ ਬਾਅਦ ਖੀਰ ਦਾ ਲੰਗਰ ਲੱਗਿਆ, ਦੁੱਧ ਦਾ ਲੰਗਰ ਲੱਗਿਆ, ਤਾਂ ਹੁਣ ਵੱਖਰੀ ਤਸਵੀਰ ਆ, ਬਾਈ ਹੁਣੀ ਇੱਥੇ ਜੂਸ ਦਾ ਲੰਗਰ ਚਲਾ ਰਿਹਾ। ਤਾਂ ਇਹ ਤਸਵੀਰਾਂ ਦੇਖੋ, ਜੂਸ ਜਿਹੜਾ ਬਾਈ ਹੁਣਾਂ ਦੇ ਵੱਲੋਂ ਇੱਥੇ ਲਿਆਂਦਾ ਗਿਆ। ਤਾਂ ਵੀਰੇ, ਕਿੱਥੋਂ ਆਏ ਹੋ ਜੀ?
ਵੀਰੇ, ਚਮਾਰੂ ਤੋਂ।
ਅੱਛਾ, ਕਿੰਨੇ ਦਿਨਾਂ ਤੋਂ ਇਹ ਸੇਵਾ ਨਿਭਾ ਰਹੇ ਹੋ?
ਵੀਰੇ, ਚਾਰ ਪੰਜ ਦਿਨ ਹੋ ਗਏ, ਆਪਾਂ ਸੋਲਾਂ ਤਰੀਕ ਤੋਂ ਲੱਗੇ ਹੋਏ ਆ, ਇੱਕ ਦਿਨ ਛੱਡ ਕੇ ਆਨੇ ਆਪਾਂ।
ਅੱਛਾ ਵੀਰੇ, ਜਿਹੜਾ ਰਾਤ ਨੂੰ ਤੁਸੀਂ ਜੂਸ ਇੱਥੇ ਵਰਤਾ ਰਹੇ ਹੋ, ਇਹ ਕਿੱਦਾਂ ਕਢਾ ਕੇ ਲਿਆਂਦਾ ਜਾਂ ਕਿੱਦਾਂ ਇਹ?
ਨਹੀਂ ਵੀਰੇ, ਇੱਕ ਦਿਨ ਪਹਿਲਾਂ ਕਿੰਨੂ ਲੈ ਕੇ ਆਨੇ ਆਪਾਂ ਸਵੇਰੇ ਜਾ ਕੇ ਮੰਡੀ ਚੋਂ, ਫਿਰ ਉਸ ਤੋਂ ਛਿੱਲ ਕੇ ਅਗਲੇ ਦਿਨ ਜੂਸ ਕੱਢ ਕੇ ਲੈ ਕੇ ਆਨੇ ਇੱਥੇ।
ਅੱਛਾ ਜੀ, ਕਿੰਨੀ ਕਿੰਨੀ ਕੁ, ਮਤਲਬ ਕਿ ਅਹ, ਇੱਥੇ ਕੁਇੰਟਲ ਲਿਆਉਂਦੇ ਹੋ?
ਦਸ ਤੋਂ ਬਾਰਾਂ ਕੁਇੰਟਲ ਆਉਂਦਾ ਵੀਰੇ।
ਅੱਛਾ ਜੀ, ਤਾਂ ਬਿਲਕੁਲ ਜੀ, ਆ ਦੇਖੋ ਤਸਵੀਰਾਂ, ਇੱਥੇ ਜਿਹੜਾ ਜੂਸ ਵਰਤਾਇਆ ਜਾ ਰਿਹਾ ਬਾਈ ਹੁਣਾਂ ਦੇ ਵੱਲੋਂ।
ਹਾਂਜੀ।
ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਆ। ਇੱਕ ਸਾਈਡ ਦੇ ਉੱਪਰ ਇੱਥੇ ਸਟੇਜ ਚੱਲ ਰਹੀ ਆ ਸਾਹਮਣੇ, ਇਧਰਲੀ ਸਾਈਡ ਤੇ ਪ੍ਰਸ਼ਾਦਾ ਚੱਲ ਰਿਹਾ, ਨਾਲ ਦਵਾਈਆਂ ਦਾ ਲੰਗਰ, ਪਿੱਛੇ ਐਂਬੂਲੈਂਸ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਤੇ ਆ ਇੱਥੇ ਜੂਸ ਦਾ ਲੰਗਰ ਚੱਲ ਰਿਹਾ। ਜੇ ਸਾਹਮਣੇ ਦੀਆਂ ਤਸਵੀਰਾਂ ਦਿਖਾਈ ਆ, ਦੇਖੋ ਉਹ ਸਾਹਮਣੇ ਤੁਹਾਨੂੰ ਫੋਰਸ ਨਜ਼ਰ ਆ ਰਹੀ ਹੋਏਗੀ, ਬੈਰੀਕੇਡ ਨਜ਼ਰ ਆ ਰਹੇ ਹੋਣਗੇ। ਤਾਂ ਉਹ ਜਿਹੜਾ ਨੀਲਾ ਟੈਂਟ ਤੁਹਾਨੂੰ ਨਜ਼ਰ ਆ ਰਿਹਾ, ਇਹ ਫੋਰਸ ਦਾ ਟੈਂਟ ਆ, ਉੱਥੇ ਬੈਰੀਕੇਡ ਲੱਗੇ ਹੋਏ ਨੇ। ਤਾਂ ਕੇਸਰੀ ਨਿਸ਼ਾਨ ਸਾਹਿਬ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਣਗੇ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਬਜ਼ੁਰਗ ਨੇ, ਨਾਲ ਨੌਜਵਾਨ ਨੇ, ਇੱਥੇ ਲਗਾਤਾਰ ਨਿਰੰਤਰ ਜਿਹੜੀ ਸੇਵਾ ਚੱਲ ਰਹੀ ਹੈ।